ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ ਉਨੱਤੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਖੁਸ਼ੀ ਸੋਚ ਰਹੀ ਸੀ ਕਿਵੇਂ ਗੱਲ ਕਰਾਂ, ਕਿਤੇ ਦੀਪੀ ਨਾਰਾਜ਼ ਨਾ ਹੋ ਜਾਵੇ। ਪਰ ਫਿਰ ਵੀ ਉਹ ਗੱਲ ਸ਼ੁਰੂ ਕਰਦੀ ਆ। ਖੁਸ਼ੀ: ਦੀਪੀ, ਅੰਕਲ ਜੀ ਨੇ ਕਦੋਂ ਆਉਣਾ? ਦੀਪੀ: ਬਸ ਘੰਟੇ ਕੁ ਤੱਕ ਆ ਜਾਣਾ, ਤੂੰ ਕਦੋਂ ਜਾਣਾ? ਖੁਸ਼ੀ: ਸ਼ਾਮ ਨੂੰ ਛੇ ਵਜੇ ਤੱਕ ਆਉਣਗੇ ਡੈਡੀ ਜੀ। ਖੁਸ਼ੀ ਨੇ ਦੀਪੀ ਨੂੰ ਇਹ ਵੀ ਦੱਸਿਆ ਕਿ ਘਰ ਜਾਣ ਤੋਂ ਬਾਅਦ ਸ਼ਾਇਦ ਮੇਰੀ ਮੰਗਣੀ ਆ, ਤਰੀਕ ਤਾਂ ਹਾਲੇ ਪਤਾ ਨਹੀਂ। ਡੈਡੀ ਜੀ ਨੇ ਸਭ ਕੁਝ ਦੇਖਿਆ ਹੋਇਆ। ਖੁਸ਼ੀ ਨੇ ਆਪਣੇ ਰਿਸ਼ਤੇ ਬਾਰੇ ਸਭ ਕੁਝ ਦੀਪੀ ਨੂੰ ਦੱਸ ਦਿੱਤਾ ਤੇ ਦੀਪੀ ਨੂੰ ਵੀ ਪੁੱਛ ਲਿਆ, ਤੇਰੇ ਲਈ ਵੀ ਅੰਕਲ ਜੀ ਹੋਣਾਂ ਨੇ ਕੋਈ ਮੁੰਡਾ ਦੇਖਿਆ? ਦੀਪੀ: ਪਤਾ ਨਹੀਂ, ਮੈਨੂੰ ਥੋੜ੍ਹਾ ਪੁੱਛਣਗੇ, ਸਾਡੇ ਕੁੜੀਆਂ ਨੂੰ ਕੁਝ ਨਹੀਂ ਪੁੱਛਦੇ। ਖੁਸ਼ੀ: ਦੀਪੀ, ਤੈਨੂੰ ਕੁਝ ਦੱਸਣਾ ਸੀ, ਪਲੀਜ਼ ਨਾਰਾਜ਼ ਨਾ ਹੋਈਂ। ਦੀਪੀ: ਲੈ ਤੂੰ ਦੱਸ, ਤੇਰੇ ਨਾਲ ਕਿਵੇਂ ਨਾਰਾਜ਼ ਹੋ ਜਾਊਂ? ਖੁਸ਼ੀ: ਮੇਰਾ ਨਰਿੰਦਰ ਵੀਰਾ ਤੈਨੂੰ ਪਸੰਦ ਕਰਦਾ, ਤੈਨੂੰ ਬਹੁਤ ਪਿਆਰ ਕਰਦਾ, ਉਦੋਂ ਤੋਂ ਜਦੋਂ ਤੋਂ ਆਪਾਂ ਇਸ ਕਾਲਜ ਵਿੱਚ ਦਾਖਲਾ ਲਿਆ। ਬੋਲ, ਮੇਰੀ ਭਾਬੀ ਬਣੇਗੀ? ਖੁਸ਼ੀ ਨੇ ਇਹ ਸਭ ਕੁਝ ਦੀਪੀ ਦੇ ਕੋਲ ਜਾ ਕੇ ਕਿਹਾ। ਦੀਪੀ ਇੱਕਦਮ ਕੰਬਣ ਲੱਗ ਜਾਂਦੀ ਆ। ਖੁਸ਼ੀ: ਕੀ ਹੋਇਆ ਦੀਪੀ ਤੈਨੂੰ? ਦੀਪੀ: ਮੈਂ ਤਾਂ ਖੁਸ਼ੀ ਤੇਰੇ ਵੀਰੇ ਨੂੰ ਕਦੇ ਬੁਲਾਇਆ ਵੀ ਨਹੀਂ, ਫਿਰ ਤੂੰ ਕੀ ਕਹੀ ਜਾਂਦੀ ਆਂ? ਤੈਨੂੰ ਪਤਾ ਤਾਂ ਹੈ ਮੇਰੇ ਡੈਡੀ ਤੇ ਵੀਰੇ ਦਾ ਸੁਭਾਅ ਕਿਹੋ ਜਿਹਾ। ਜੇ ਦੋਵਾਂ ਨੂੰ ਕੁਝ ਵੀ ਪਤਾ ਲੱਗ ਗਿਆ, ਉਹਨਾਂ ਮੈਨੂੰ ਮਾਰ ਦੇਣਾ।
ਖੁਸ਼ੀ, ਪਲੀਜ਼ ਤੂੰ ਇਹੋ ਕੁਝ ਨਾ ਸੋਚ ਤੇ ਆਪਣੇ ਵੀਰੇ ਨੂੰ ਸਮਝਾ ਦੇਵੀਂ ਮੇਰੇ ਬਾਰੇ ਕੁਝ ਨਾ ਸੋਚੇ। ਜੋ ਖੁਸ਼ੀ ਤੂੰ ਸੋਚਦੀ ਉਹ ਕਦੇ ਵੀ ਨਹੀਂ ਹੋਣਾ। ਦੀਪੀ ਰੋਈ ਜਾਂਦੀ ਸੀ ਤੇ ਹਾਲੇ ਵੀ ਬਹੁਤ ਡਰੀ ਹੋਈ। ਖੁਸ਼ਪ੍ਰੀਤ, ਚੱਲ ਠੀਕ ਆ ਦੀਪੀ, ਮੈਂ ਨੀ ਕੁਝ ਵੀ ਕਹਿੰਦੀ, ਬੱਸ ਤੂੰ ਸ਼ਾਂਤ ਹੋ ਜਾ, ਡਰ ਨਾ, ਸਮਝ ਲੈ ਆਪਣੇ ਵਿੱਚ ਕੋਈ ਗੱਲ ਨਹੀਂ ਹੋਈ। ਖੁਸ਼ੀ ਨੇ ਦੀਪੀ ਨੂੰ ਪਾਣੀ ਪਿਲਾਇਆ। ਜਦੋਂ ਉਹ ਥੋੜ੍ਹਾ ਠੀਕ ਹੋਈ ਤਾਂ ਖੁਸ਼ਪ੍ਰੀਤ ਨੇ ਕਿਹਾ, ਆਪਾਂ ਪਹਿਲਾਂ ਤੇਰੀ ਪੈਕਿੰਗ ਕਰਦੇ ਆਂ, ਅੰਕਲ ਜੀ ਆਉਣ ਵਾਲੇ ਨੇ। ਦੋਵਾਂ ਨੇ ਜਲਦੀ-ਜਲਦੀ ਪੈਕਿੰਗ ਕਰ ਲਈ ਤੇ ਖੁਸ਼ਪ੍ਰੀਤ ਨੇ ਫਿਰ ਦੀਪੀ ਨੂੰ ਸਮਝਾਇਆ ਕਿ ਤੂੰ ਇਸ ਗੱਲ ਨੂੰ ਜਮਾਂ ਦਿਮਾਗ 'ਤੇ ਨਾ ਲਿਆਈਂ। ਦੀਪੀ ਹੁਣ ਠੀਕ ਹੋ ਗਈ ਸੀ। ਉਦੋਂ ਹੀ ਦੀਪੀ ਨੂੰ ਉਹਦੇ ਡੈਡੀ ਦਾ ਫੋਨ ਆ ਗਿਆ ਕਿ ਉਹ ਦਸ ਮਿੰਟ ਤੱਕ ਕਾਲਜ ਦੇ ਗੇਟ ਅੱਗੇ ਆ ਜਾਵੇ। ਦੀਪੀ ਫਿਰ ਪਰੇਸ਼ਾਨ ਹੋ ਗਈ। ਉਹ ਆਪਣੇ ਡੈਡੀ ਤੋਂ ਬਹੁਤ ਡਰਦੀ ਸੀ। ਖੁਸ਼ੀ ਵੀ ਹੁਣ ਪਛਤਾਉਂਦੀ ਸੀ ਕਿ ਕਿਉਂ ਗੱਲ ਕੀਤੀ ਉਹਨੇ ਦੀਪੀ ਨਾਲ। ਖੁਸ਼ੀ ਨੇ ਇੱਕ ਵਾਰ ਦੀਪੀ ਨੂੰ ਸਮਝਾਇਆ ਤੇ ਉਸ ਨੂੰ ਨਾਰਮਲ ਕਰਨ ਦੀ ਕੋਸ਼ਿਸ਼ ਕੀਤੀ। ਖੁਸ਼ੀ, ਦੀਪੀ ਤੂੰ ਸ਼ਾਂਤ ਹੋ ਜਾ, ਜਿੱਥੇ ਤੇਰੇ ਘਰਦੇ ਕਹਿਣਗੇ ਵਿਆਹ ਕਰਵਾ ਲਵੀਂ। ਮੈਂ ਕਦੇ ਇਹ ਗੱਲ ਤੇਰੇ ਘਰ ਤੱਕ ਨਹੀਂ ਪਹੁੰਚਣ ਦਿੰਦੀ। ਮੈਨੂੰ ਤੇ ਨਰਿੰਦਰ ਵੀਰੇ ਨੂੰ ਤੇਰੇ ਪਰਿਵਾਰ ਦੇ ਸੁਭਾਅ ਬਾਰੇ ਪਤਾ, ਇਸ ਲਈ ਤਾਂ ਵੀਰੇ ਨੇ ਕਦੇ ਵੀ ਤੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਬੱਸ ਤੂੰ ਹੁਣ ਖੁਸ਼ ਹੋ ਕੇ ਘਰ ਜਾ। ਦੀਪੀ ਨੇ ਮੂੰਹ ਧੋਤਾ ਤੇ ਉਹ ਦੋਵੇਂ ਸਮਾਨ ਲੈ ਕੇ ਕਾਲਜ ਦੇ ਗੇਟ 'ਤੇ ਆ ਗਈਆਂ। ਦੋ ਕੁ ਮਿੰਟ ਬਾਅਦ ਹੀ ਦੀਪੀ ਦੇ ਡੈਡੀ ਆ ਗਏ। ਉਹ ਗੱਡੀ ਵਿੱਚੋਂ ਬਾਹਰ ਆ ਗਏ ਤੇ ਦੀਪੀ ਤੇ ਖੁਸ਼ਪ੍ਰੀਤ ਨੂੰ ਮਿਲਣ ਤੋਂ ਬਾਅਦ ਸਮਾਨ ਰੱਖਣ ਲੱਗ ਗਏ। ਫਿਰ ਖੁਸ਼ੀ ਨੂੰ ਕਹਿਣ ਲੱਗੇ ਕਿ ਸਾਡੇ ਨਾਲ ਹੀ ਚੱਲ ਖੁਸ਼ੀ, ਅਸੀਂ ਤੈਨੂੰ ਘਰ ਛੱਡ ਆਵਾਂਗੇ। ਖੁਸ਼ੀ ਨੇ ਧੰਨਵਾਦ ਕਹਿ ਕੇ ਦੱਸਿਆ ਕਿ ਡੈਡੀ ਜੀ ਆਉਣ ਵਾਲੇ ਨੇ ਅੰਕਲ ਜੀ। ਦੀਪੀ ਹੋਣੀਂ ਚਲੇ ਗਏ। ਖੁਸ਼ੀ ਹੋਸਟਲ ਵਾਪਸ ਆ ਗਈ। ਖੁਸ਼ੀ ਨੂੰ ਹੁਣ ਸੋਚ ਲੱਗ ਗਈ ਸੀ ਕਿ ਨਰਿੰਦਰ ਵੀਰੇ ਦਾ ਅੱਜ ਸ਼ਾਮ ਨੂੰ ਫੋਨ ਆਇਆ ਤਾਂ ਕੀ ਦੱਸੂੰਗੀ।
ਜੇ ਦੀਪੀ ਨੇ ਜੋ ਕਿਹਾ ਉਹ ਦੱਸਿਆ ਤਾਂ ਵੀਰੇ ਦਾ ਦਿਲ ਟੁੱਟ ਜਾਣਾ। ਫਿਰ ਕਹੂੰ ਵੀ ਕੀ ਵੀਰੇ ਨੂੰ। ਇਸੇ ਸੋਚ 'ਚ ਉਹਨੇ ਕਿਰਨ ਨੂੰ ਭਾਬੀ ਨੂੰ ਫੋਨ ਕੀਤਾ। ਹਾਲ ਚਾਲ ਪੁੱਛਣ ਤੋਂ ਬਾਅਦ ਖੁਸ਼ੀ ਨੇ ਕਿਹਾ, ਭਾਬੀ ਤੁਸੀਂ ਮੈਨੂੰ ਲੈਣ ਆ ਸਕਦੇ ਓ? ਕਿਰਨ: ਖੁਸ਼ੀ ਕੀ ਹੋਇਆ, ਤੂੰ ਪਰੇਸ਼ਾਨ ਲੱਗਦੀ ਆਂ? ਖੁਸ਼ੀ: ਭਾਬੀ ਮੈਂ ਵੀਰੇ ਤੇ ਤੁਹਾਡੇ ਨਾਲ ਗੱਲ ਕਰਨੀ ਆ। ਕਿਰਨ ਨੇ ਹਾਂ ਕਰ ਦਿੱਤੀ ਤੇ ਉਹਨੇ ਬਾਹਰ ਆ ਕੇ ਹਰਿੰਦਰ ਨੂੰ ਦੱਸਿਆ ਤੇ ਕਿਹਾ, ਆਪਾਂ ਖੁਸ਼ੀ ਨੂੰ ਕਾਲਜ ਲੈਣ ਜਾਣਾ। ਖੁਸ਼ੀ ਨੇ ਕੋਈ ਆਪਣੇ ਨਾਲ ਗੱਲ ਕਰਨੀ ਆ। ਉਹ ਮੈਨੂੰ ਪਰੇਸ਼ਾਨ ਲੱਗਦੀ ਸੀ। ਤੁਸੀਂ ਮਾਮਾ ਜੀ ਨੂੰ ਮਨ੍ਹਾ ਕਰ ਦਿਓ ਤੇ ਜਲਦੀ ਤਿਆਰ ਹੋ ਜਾਓ। ਮੈਂ ਮੰਮੀ ਜੀ ਨੂੰ ਦੱਸ ਦੇਵਾਂ। ਹਰਿੰਦਰ ਨੇ ਬਲਵਿੰਦਰ ਨੂੰ ਦੱਸ ਦਿੱਤਾ ਕਿ ਅਸੀਂ ਖੁਸ਼ੀ ਦੇ ਕਾਲਜ ਵੱਲ ਆਏ ਆਂ, ਉਹ ਸਾਡੇ ਨਾਲ ਆ ਜਾਊਗੀ। ਹਰਿੰਦਰ ਤੇ ਕਿਰਨ ਛੇਤੀ-ਛੇਤੀ ਘਰੋਂ ਚਲੇ ਗਏ ਕਿਉਂਕਿ ਦੋਵਾਂ ਨੂੰ ਟੈਨਸ਼ਨ ਹੋ ਗਈ ਸੀ ਖੁਸ਼ੀ ਨੇ ਕੀ ਗੱਲ ਕਰਨੀ ਹੈ। ਉਹ ਕਿਉਂ ਪਰੇਸ਼ਾਨ ਸੀ। ਅੱਧੇ ਘੰਟੇ 'ਚ ਹੀ ਦੋਵੇਂ ਕਾਲਜ ਪਹੁੰਚ ਗਏ। ਕਿਰਨ ਨੇ ਫੋਨ ਕਰਕੇ ਖੁਸ਼ੀ ਨੂੰ ਕੰਟੀਨ ਵਿੱਚ ਬੁਲਾ ਲਿਆ। ਖੁਸ਼ੀ ਆ ਕੇ ਹਰਿੰਦਰ ਵੀਰੇ ਤੇ ਭਾਬੀ ਨੂੰ ਮਿਲੀ। ਖੁਸ਼ੀ ਨੂੰ ਪਰੇਸ਼ਾਨ ਦੇਖ ਹਰਿੰਦਰ ਉਹਨੂੰ ਪੁੱਛਦਾ, ਇਹੋ ਜਿਹਾ ਖੁਸ਼ੀ ਕੀ ਹੋਇਆ ਜੋ ਤੈਂ ਇੰਨੀ ਜਲਦੀ ਵਿੱਚ ਸੱਦਿਆ? ਖੁਸ਼ੀ ਨੇ ਹਰਿੰਦਰ ਨਾਲ ਕਦੇ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕੀਤੀ। ਉਹ ਨਰਿੰਦਰ ਨਾਲ ਹਰ ਗੱਲ ਕਰ ਲੈਂਦੀ ਸੀ। ਪਰ ਅੱਜ ਉਹਨੂੰ ਸਭ ਕੁਝ ਦੱਸਣਾ ਪੈਣਾ ਸੀ। ਖੁਸ਼ੀ: ਮੈਂ ਤੁਹਾਡੇ ਨਾਲ ਨਰਿੰਦਰ ਵੀਰੇ ਬਾਰੇ ਗੱਲ ਕਰਨੀ ਆ। ਪਰ ਪਹਿਲਾਂ ਵੀਰੇ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਨਰਿੰਦਰ ਵੀਰੇ ਨਾਲ ਹਾਲੇ ਕੋਈ ਗੱਲ ਨਹੀਂ ਕਰੋਗੇ। ਹਰਿੰਦਰ: ਨਹੀਂ ਦੱਸਦੇ, ਵਾਅਦਾ। ਨਰਿੰਦਰ ਜੋ ਆਪਣੇ ਦਿਲ ਵਿੱਚ ਦੀਪੀ ਲਈ ਜੋ ਫੀਲ ਕਰਦਾ ਸੀ ਸਭ ਦੱਸ ਦਿੱਤਾ। ਜੋ ਅੱਜ ਖੁਸ਼ੀ ਨੇ ਦੀਪੀ ਨੂੰ ਕਿਹਾ ਉਹਦਾ ਜੋ ਹਾਲ ਹੋਇਆ ਉਹ ਵੀ ਦੱਸ ਦਿੱਤਾ। ਖੁਸ਼ਪ੍ਰੀਤ ਨੇ ਦੀਪੀ ਦੇ ਡੈਡੀ ਜੀ ਤੇ ਭਰਾ ਦੋਵਾਂ ਦਾ ਸੁਭਾਅ ਬਾਰੇ ਦੱਸਿਆ।
ਖੁਸ਼ੀ ਨੇ ਇਹ ਵੀ ਦੱਸਿਆ ਕਿ ਨਰਿੰਦਰ ਵੀਰੇ ਨੂੰ ਪਤਾ ਸੀ ਅੱਜ ਸਾਡੇ ਪੇਪਰ ਖ਼ਤਮ ਹੋਣੇ ਨੇ, ਇਸ ਲਈ ਮੈਨੂੰ ਗੱਲ ਕਰਨ ਨੂੰ ਕਿਹਾ ਸੀ। ਭਾਬੀ, ਮੈਨੂੰ ਤਾਂ ਸੋਚ ਲੱਗੀ ਏ ਕਿ ਨਰਿੰਦਰ ਵੀਰੇ ਦਾ ਰਾਤ ਨੂੰ ਫ਼ੋਨ ਆਉਣਾ, ਮੈਂ ਕੀ ਕਹੂੰਗੀ। ਹਰਿੰਦਰ ਕੁਝ ਸੋਚ ਕੇ। ਖੁਸ਼ੀ, ਨਰਿੰਦਰ ਨੂੰ ਤੈਂ ਇਹੀ ਕਹਿਣਾ ਕਿ ਦੀਪੀ ਨੇ ਹਾਂ ਕੀਤੀ ਤੇ ਨਾ ਨਾਂਹ ਕੀਤੀ। ਇਹ ਵੀ ਨੀ ਦੱਸਣਾ ਸਾਨੂੰ ਕੁਝ ਵੀ ਪਤਾ ਨੀ। ਤੇ ਘਰ ਵੀ ਕਿਸੇ ਨੂੰ ਕੁਝ ਵੀ ਨੀ ਦੱਸਣਾ।